ਇਹ ਥਰਮਲ ਪਲਾਂਟ ਜਿਹੜਾ ਖਰੀਦੇ ਆ ਮੈਨੂੰ ਐ ਲੱਗਦਾ ਵੀ ਇਹ ਜਿਹੜੇ ਆਮ ਆਦੀ ਪਾਰਟੀ ਵਾਲੇ ਇਹ ਕਿਤੇ ਪਹਿਲਾਂ ਕਬਾੜੀਏ ਦਾ ਵਪਾਰ ਤਾਂ ਨਹੀਂ ਕਰਦੇ ਰਹੇ ਬਿਲਕੁਲ ਕਬਾੜ ਹੋਇਆ ਹੋਇਆ ਥਰਮਲ ਪਲਾਂਟ ਜਿਹਦਾ ਕੰਪਨੀ ਦਾ ਦੁਆਰਾ ਨਿਕਲਿਆ ਹੋਇਆ ਹੈ ਪਿਛਲੇ ਸਾਲਾਂ ਦੇ ਵਿੱਚ ਉਹ ਆਪਣੀਆਂ ਕਿਸ਼ਤਾਂ ਨਹੀਂ ਦੇ ਸਕੇ ਅਰਥਵਾਨ ਮੈਂ ਜਾਣਕਾਰੀ ਦੇਣਾ ਚਾਹੁੰਦਾ ਕਿ ਇਹ ਜਿਹੜਾ ਥਰਮਲ ਪਲਾਂਟ ਹੈ ਇਹਦੇ ਇਥੋਂ ਸਭ ਤੋਂ ਮਹਿੰਗੀ ਬਿਜਲੀ ਪੰਜਾਬ ਸਰਕਾਰ ਖਰੀਦੀ ਸੀ ਸਭ ਤੋਂ ਮਹਿੰਗੀ ਬਿਜਲੀ ਖਰੀਦਣ ਵਾਲਾ ਵੀ ਦਿਵਾਲੀਆ ਨਿਕਲ ਗਿਆ ਫੇਰ ਵੀ ਇਹਨਾਂ ਦਾ ਇਹਦੀ ਜਿਹੜੀ ਮਸ਼ੀਨਰੀ ਉਹ ਸਹੀ ਨਹੀਂ ਹੈ ਇਹ ਪਹਿਲੇ ਦਿਨ ਤੋਂ ਹੀ ਸਹੀ ਨਹੀਂ ਚੱਲਿਆ ਇਹ ਸਾਡਾ ਮੁੱਖ ਮੰਤਰੀ ਕਹਿ ਰਿਹਾ ਕਿ ਮੈਂ ਬਿਲਕੁਲ ਖਤਮ ਹੋਇਆ ਹੋਇਆ ਫੇਲ ਹੋਇਆ ਹੋਇਆ ਕਾਰਖਾਨਾ ਖਰੀਦ ਕੇ ਸਰਕਾਰ ਨੂੰ ਦੇ ਰਿਹਾ ਕਿੱਥੇ ਬੜੀ ਉਪਲਬਧ ਕੀਤੀ ਕਿਹੜਾ ਸਿਆਣਾ ਬੰਦਾ ਜਿਹੜੀ ਚੀਜ਼ ਦਾ ਦੁਆਰਾ ਨਿਕਿਆ ਹੋਵੇ ਉਸ ਨੂੰ ਖਰੀਦ ਇਹ ਮਰਿਆ ਹੋਇਆ ਸੱਪ ਪੰਜਾਬ ਦੇ ਗਲ ਚ ਪਾਤਾ ਹੈ ਇਹਨਾਂ ਨੇ ਤਾਂ ਚਲੇ ਜਾਣਾ ਪੰਜਾਬ ਤੇ ਇਸ ਗੱਲ ਨੂੰ ਭੁਗਤੇਗਾ ਠੀਕ ਐ ਕਰਿਆ ਐਸੇ ਐਸੇ ਥਰਮਲ ਪਲਾਂਟ ਤੇ ਜਿਹੜੇ ਸਮਝੌਤੇ ਉਹ ਰੱਦ ਕਰਤੇ ਸੀ ਅਸੈਂਬਲੀ ਦੇ ਵਿੱਚ ਤੇ ਇਹਨਾਂ ਨੇ ਉਹ ਸਮਝੌਤੇਆਂ ਨੂੰ ਰੱਦ ਕਰਾਉਣ ਵਾਲੀ ਫਾਈਲ ਨੂੰ ਅੱਗੇ ਚਲਾਉਣ ਦੀ ਬਜਾਏ ਉਹ ਕਵਾੜੇ ਖਰੀਦ ਲਿਆ ਇੰਨੇ ਪੈਸੇ ਦੇ ਨਾਲ ਇਹਦੇ ਨਾਲੋਂ ਦੁੱਗਣੀ ਬਿਜਲੀ ਬਣਾਉਣ ਵਾਲਾ ਸੋਧਰ ਪਲਾਂਟ ਲੱਗ ਦੱਸ ਸਕਦਾ ਇਹ ਥਰਮਲ ਪਲਾਂਟ ਜਿਹੜਾ ਖਰੀਦਿਆ ਮੈਨੂੰ ਐ ਲੱਗਦਾ ਵੀ ਇਹ ਜਿਹੜੇ ਆਮ ਆਦੀ ਪਾਰਟੀ ਵਾਲੇ ਇਹ ਕਿਤੇ ਪਹਿਲਾਂ ਕਬਾੜੀ ਦਾ ਵਪਾਰ ਤਾਂ ਨਹੀਂ ਕਰਦੇ ਰਹੇ ਬਿਲਕੁਲ ਕਬਾੜ ਹੋਇਆ ਹੋਇਆ ਥਰਮਲ ਪਲਾਂਟ ਜਿਹਦਾ ਕੰਪਨੀ ਦਾ ਦੁਆਰਾ ਨਿਕਲਿਆ ਹੋਇਆ ਹੈ ਪਿਛਲੇ ਸਾਲਾਂ ਦੇ ਵਿੱਚ ਉਹ ਆਪਣੀਆਂ ਕਿਸ਼ਤਾਂ ਨਹੀਂ ਦੇ ਸਕੇ ਅਰਥੋਂ ਮੈਂ ਜਾਣਕਾਰੀ ਦੇਣਾ ਚਾਹੁੰਦਾ ਕਿ ਇਹ ਜਿਹੜਾ ਥਰਮਲ ਪਲਾਂਟ ਹੈ ਇਹਦੇ ਇਥੋਂ ਸਭ ਤੋਂ ਮਹਿੰਗੀ ਬਿਜਲੀ ਪੰਜਾਬ ਸਰਕਾਰ ਖਰੀਦੀ ਸੀ ਸਭ ਤੋਂ ਮਹਿੰਗੀ ਬਿਜਲੀ ਖਰੀਦਣ ਵਾਲਾ ਵੀ ਦਿਵਾਲੀਆ ਨਿਕਲ ਗਿਆ ਫੇਰ ਵੀ ਇਹਨਾਂ ਦਾ ਇਹਦੀ ਜਿਹੜੀ ਮਸ਼ੀਨਰੀ ਉਹ ਸਹੀ ਨਹੀਂ ਹੈ ਇਹ ਪਹਿਲੇ ਦਿਨ ਤੋਂ ਹੀ ਸਹੀ ਨਹੀਂ ਚੱਲਿਆ ਇਹ ਸਾਡਾ ਮੁੱਖ ਮੰਤਰੀ ਕਹਿ ਰਿਹਾ ਕਿ ਮੈਂ ਬਿਲਕੁਲ ਖਤਮ ਹੋਇਆ ਹੋਇਆ ਫੇਲ ਹੋਇਆ ਹੋਇਆ ਕਾਰਖਾਨਾ ਖਰੀਦ ਕੇ ਸਰਕਾਰ ਨੂੰ ਦੇ ਰਿਹਾ ਕਿੱਥੇ ਮੈਂ ਬੜੀ ਉਪਲਬਧ ਕੀਤੀ ਕਿਹੜਾ ਸਿਆਣਾ ਬੰਦਾ ਜਿਹੜੀ ਚੀਜ਼ ਦਾ ਦੁਆਰਾ ਨਿਕਿਆ ਹੋਵੇ ਉਸ ਨੂੰ ਖਰੀਦ ਇਹ ਮਰਿਆ ਹੋਇਆ ਸੱਪ ਪੰਜਾਬ ਦੇ ਗਲ ਚ ਪਾਤਾ ਹੈ ਇਹਨਾਂ ਨੇ ਤਾਂ ਚਲੇ ਜਾਣਾ ਪੰਜਾਬ ਤੇ ਇਸ ਗੱਲ ਨੂੰ ਭੁਗਤੇਗਾ ਠੀਕ ਆ ਕਰਿਆ ਐਸਆਏ ਸਾਰਮਰ ਪਲਾਂਟ ਦੇ ਜਿਹੜੇ ਸਮਝੌਤੇ ਉਹ ਰੱਦ ਕਰਤੇ ਸੀ ਅਸੈਂਬਲੀ ਦੇ ਵਿੱਚ ਤੇ ਇਹਨਾਂ ਨੇ ਉਹ ਸਮਝੌਤਿਆਂ ਨੂੰ ਰੱਦ ਕਰਾਉਣ ਵਾਲੀ ਫੈਲ ਨੂੰ ਅੱਗੇ ਚਲਾਉਣ ਦੀ ਬਜਾਏ ਉਹ ਕਵਾੜੇ ਖਰੀਦ ਲਿਆ ਇੰਨੇ ਪੈਸੇ ਦੇ ਨਾਲ ਇਹਦੇ ਨਾਲੋਂ ਦੁੱਗਣੀ ਬਿਜਲੀ ਬਣਾਉਣ ਵਾਲਾ ਸੋਲਰ ਪਲਾਂਟ ਲੱਗ ਦੱਸ ਸਕਦਾ ਹੈ